ਅੱਜ ਮਾਨਯੋਗ ਡਿਸਟ੍ਰਿਕਟ ਸੈਸ਼ਨ ਜੱਜ ਸਾਹਿਬ ਦੇ ਤਾਰੀਖ ਸੀਗੀ, ਜੋ ਪਿੱਛੇ ਉਹਨਾਂ ਨੂੰ ਸਟੇ ਮਿਲੀ ਸੀ, ਉਹਦੇ ਸਬੰਧ ਦੇ ਵਿੱਚ ਅਸੀਂ ਕੋਈ ਐਪਲੀਕੇਸ਼ਨ ਪਾਈ ਸੀ। ਉਹ ਹਜੇ ਮੈਟਰ ਚੱਲ ਵੀ ਰਿਹਾ, ਪਰ ਅੱਜ ਜਿਹੜੀ ਇੱਕ ਐਪਲੀਕੇਸ਼ਨ ਉਹਨਾਂ ਦੇ ਵਕੀਲ ਮਿਸਟਰ ਗੁਪਤਾ ਨੇ ਇੱਥੇ ਦਿੱਤੀ ਕਿ ਐਗਜ਼ੰਪਸ਼ਨ ਮੰਗੀ, ਜੋ ਪਹਿਲਾਂ ਐਪਲੀਕੇਸ਼ਨ ਦਿੱਤੀ ਕਿ ਅਮਨ ਅਰੋੜਾ ਅੱਜ ਕਿਸੇ ਪਬਲਿਕ ਮੀਟਿੰਗ ਦੇ ਵਿੱਚ ਹੈ ਤੇ ਉਹਨਾਂ ਨੂੰ ਕੋਰਟ 'ਚ ਨਹੀਂ ਆ ਸਕਦੇ, ਐਗਜ਼ੰਪਸ਼ਨ ਦਿੱਤੀ ਜਾਵੇ। ਪਰ ਜੋ ਸਾਨੂੰ ਅਸੀਂ ਆਬਜੈਕਸ਼ਨ ਕੀਤਾ, ਜੋ ਸਾਡੀ ਇਨਫੋਰਮੇਸ਼ਨ ਸੀ ਕਿ ਅਮਨ ਅਰੋੜਾ ਇੰਡੀਆ 'ਚ ਨਹੀਂ ਹੈ, ਆਊਟ ਆਫ ਕੰਟਰੀ ਹੈ ਔਰ USA 'ਚ ਹੈ, ਜੋ ਸਾਨੂੰ ਇਨਫੋਰਮੇਸ਼ਨ ਸੀ। ਉਹਨਾਂ ਨੇ, ਜੱਜ ਸਾਹਿਬ ਨੇ ਵੀ ਇਸ ਤੇ ਬੜਾ ਕਿਹਾ ਕਿ ਯੈਸ, ਇਹ ਗੱਲ ਸਹੀ ਹੈ, ਇੱਕ ਐਪਲੀਕੇਸ਼ਨ ਉਹਨਾਂ ਦਾ ਐਡਵੋਕੇਟ ਦੇ ਰਿਹਾ ਹੈ ਕਿ ਉਹ ਪਬਲਿਕ ਮੀਟਿੰਗ 'ਚ ਹੈ, ਇੰਡੀਆ ਦੇ ਵਿੱਚ ਹੀ ਹੈ, ਪੰਜਾਬ 'ਚ ਹੈ, ਤਾਂ ਜੇ ਉਹ ਵਾਕਈ ਬਾਹਰ ਹੈ ਤਾਂ ਇਹ ਤਾਂ ਗਲਤ ਹੈ ਗੱਲ ਹੈ, ਪਰ ਮੈਨੂੰ ਇਹ ਕਨਫਰਮ ਕਰੋ ਨਾ। ਜੱਜ, ਉਹਨਾਂ ਦੇ ਵਕੀਲ ਸਾਹਿਬ ਕਹਿੰਦੇ ਮੈਂ ਤੁਹਾਨੂੰ ਦੁਬਾਰਾ ਗੱਲ ਕਰਕੇ ਕਨਫਰਮ ਕਰ ਦੇਣਾ। ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਉਹਨਾਂ ਦੇ ਵਕੀਲ ਨੇ ਇੱਕ ਹੋਰ ਐਪਲੀਕੇਸ਼ਨ ਦਿੱਤੀ, ਜਿਹਦੇ 'ਚ ਉਹਨਾਂ ਨੇ ਮੰਨਿਆ ਕਿ ਯੈਸ, ਉਹ USA 'ਚ ਗਏ ਹੋਏ, ਆਪਣੀ ਡਾਟਰ ਦੇ ਕੋਲ ਗਏ ਹੋਏ ਆ, ਕੋਈ ਐਮਰਜੈਂਸੀ ਉਹਨਾਂ ਨੂੰ ਜਾਣਾ ਪਿਆ, ਸੋ ਮੈਂ ਨਵੀਂ ਐਪਲੀਕੇਸ਼ਨ ਦੇ ਰਿਹਾ। ਹੁਣ ਜੱਜ ਸਾਹਿਬ ਤੇ ਡਿਪੈਂਡ ਕਰਦਾ ਕਿ ਦੋਨੋਂ ਐਪਲੀਕੇਸ਼ਨਸ ਆਈਆਂ ਹੋਈਆਂ, ਇੱਕ ਪਹਿਲਾਂ ਵਾਲੀ ਇਹ ਜੇ ਗਲਤ ਹੈ ਤਾਂ ਦੂਸਰੀ ਠੀਕ ਹੈ, ਤਾਂ ਉਹਦੇ ਬਾਰੇ ਕੋਰਟ ਜੋ ਵੀ ਕਾਨੂੰਨ ਮੁਤਾਬਕ ਫੈਸਲਾ ਕਰੇ ਕਿ ਗਲਤ ਸਟੇਟਮੈਂਟ ਦੇਣੀ ਕਿੰਨੀ ਕੁ ਜਾਇਜ਼ ਹੈ ਕੋਰਟ ਦੇ ਵਿੱਚ, ਇਸ ਤੇ ਫੈਸਲਾ ਹੁਣ ਸਤਕਾਰ ਕੋਰਟ ਆਪਣੀ ਕਰੇਗੀ। ਮੈਂ ਸਮਝਦਾ ਕਿ ਅਮਨ ਅਰੋੜਾ, ਜੋ ਇਸ ਵੇਲੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਜ਼ਿੰਮੇਵਾਰ ਨਾਗਰਿਕ ਤਾਂ ਵੀ ਹੈ, ਬਲਕਿ ਇੱਕ ਮੰਤਰੀ ਵੀ ਹੈ ਔਰ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਗਲਤ ਸਟੇਟਮੈਂਟ ਦੇਣੀ, ਔਰ ਵੈਸੇ ਤਾਂ ਇਹਨਾਂ ਡੇਟਸ ਦੇ ਵਿੱਚ ਆਪ ਪੇਸ਼ ਹੋਣਾ ਜ਼ਰੂਰੀ ਹੁੰਦਾ ਹੈ, ਜੋ ਕੋਰਟਸ ਦੀਆਂ ਗਾਈਡਲਾਈਨਸ ਹੈ, ਉਹਦੇ 'ਚ ਆਣਾ ਵੀ ਨਹੀਂ ਔਰ ਆ ਕੇ ਗਲਤ ਬਿਆਨੀ ਕਰਨੀ, ਇਹ ਤਾਂ ਬਿਲਕੁਲ ਹੀ ਗੰਭੀਰ ਮਸਲਾ ਹੈ। ਔਰ ਖਾਸ ਕਰਕੇ ਉਹਨਾਂ ਲੋਕਾਂ ਦੁਆਰਾ ਜਿਹੜੇ ਵਾਕਿਆ ਹੀ ਪਬਲਿਕ ਫਿਗਰ ਹੈ, ਹੈ ਨਾ, ਆਪਦੇ ਆਪ ਉਹਨਾਂ ਤੋਂ ਤਾਂ ਲੋਕਾਂ ਨੇ ਸੇਧ ਲੈਣੀ ਹੁੰਦੀ ਹੈ। ਜੇ ਆਪ ਹੀ ਗਲਤ ਬਿਆਨੀ ਕਰਨਗੇ ਔਰ ਕੋਰਟ ਦੇ ਵਿੱਚ ਕਰਨਗੇ, ਤਾਂ ਮੈਂ ਸਮਝਦਾ ਬਹੁਤ ਗਲਤ ਹੈ।